ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਹੈ ਕਿ ਬੀਤੇ ਕੁਝ ਸਮੇਂ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੀ ਰਾਜਨੀਤੀ ਦਾ ਜੇਕਰ ਧੁਰਾ ਵੇਖਿਆ ਜਾਵੇ ਕੋਈ ਨਾਂ ਹੈ ਤੇ ਉਹ ਹੈ ਸੁਖਬੀਰ ਸਿੰਘ ਬਾਦਲ। ਸਾਰਾ ਵਿਰੋਧੀ ਲਾਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਚਿਰ ਉਸ ਬੰਦੇ ਦਾ ਨਾਂ ਨਾ ਜਪ ਲੈਣ, ਓਨਾ ਚਿਰ ਉਹਨਾਂ ਦੀ ਸਿਆਸਤ ਨਹੀਂ ਚੱਲਦੀ। ਤੁਸੀਂ ਵੇਖ ਲਓ, ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਤੋਂ ਲੈ ਕੇ ਛੋਟੇ ਲੈਵਲ ਤੱਕ ਇਹਨਾਂ ਦੇ ਸੋਸ਼ਲ ਅਕਾਊਂਟ ਚੈੱਕ ਕਰ ਲਓ, ਇਹਨਾਂ ਦੀਆਂ ਸੱਥਾਂ 'ਚ ਬੈਠਿਆਂ ਦੀਆਂ ਗੱਲਾਂ ਸੁਣ ਲਓ, ਇਹਨਾਂ ਦੇ ਵੱਡੇ ਵੱਡੇ ਲੀਡਰਾਂ ਦੇ ਭਾਸ਼ਣ ਸੁਣ ਲਓ, ਉਹਨਾਂ 'ਚ ਇੱਕੋ ਹੀ ਨਿਸ਼ਾਨਾ ਹੁੰਦਾ, ਇੱਕੋ ਹੀ ਗੱਲ ਹੁੰਦੀ ਆ, ਸੁਖਬੀਰ ਸਿੰਘ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ, ਬਸ। ਤੁਸੀਂ ਕਾਂਗਰਸ ਵੇਖ ਲਓ, ਵੱਡੇ ਤੋਂ ਲੈ ਕੇ ਨਿੱਕੇ ਲੀਡਰਾਂ ਤੱਕ ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ। ਇਸ ਤਰ੍ਹਾਂ ਹੀ ਭਾਜਪਾ ਦਾ ਲੈ ਲਓ ਤੁਸੀਂ, ਅਮਿਤ ਸ਼ਾਹ ਤੋਂ ਲੈ ਕੇ ਤੇ ਥੱਲੜੇ ਲੈਵਲ ਤੱਕ ਵੱਖ-ਵੱਖ ਟੀਵੀ ਚੈਨਲਾਂ ਤੇ ਵੱਖ-ਵੱਖ ਥਾਵਾਂ ਤੇ ਬੈਠਣ ਵਾਲੇ ਬੁਲਾਰੇ ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ। ਹੋਰ ਵੀ ਬਥੇਰੇ ਕਈਆਂ ਨੇ ਵੱਡੇ ਵੱਡੇ ਚੈਨਲ ਖੋਲ੍ਹ ਲਏ ਆ ਸੁਖਬੀਰ ਬਾਦਲ ਦਾ ਨਾਂ ਜਪਦਿਆਂ ਜਪਦਿਆਂ। ਕਈਆਂ ਦਾ ਜਿਵੇਂ ਆਂਹਦੇ ਨਾ ਤੋਰੀ ਫੁਲਕਾ, ਉਹ ਸੁਖਬੀਰ ਬਾਦਲ ਦੇ ਨਾਂ ਤੇ ਚੱਲਦਾ ਪਿਆ ਹੈ। ਤਾਂ ਫਿਰ ਬੰਦਾ ਕਰਮਾਂ ਵਾਲਾ ਹੀ ਆ, ਹੈ ਤਾਂ ਬੰਦਾ ਜੇ ਸਮਝ ਲਿਆ ਜਾਵੇ ਤੇ ਨਸੀਬਾਂ ਵਾਲਾ ਹੈ, ਜਿਹਦਾ ਨਾਂ ਜਪਿਆ ਕਈਆਂ ਨੂੰ ਰੋਟੀ ਮਿਲਦੀ ਪਈ ਆ। ਹੁਣ ਤੁਸੀਂ ਵੇਖ ਲਓ ਆ ਜਿਹੜਾ ਆਪਣੇ ਆਪ 'ਚ ਬਣੇ ਸੀ ਅਸੀਂ ਅਕਾਲੀ ਦਲ ਨੂੰ ਸੁਧਾਰ ਕਰਨ ਵਾਸਤੇ ਆਏ ਆ, ਚੰਦੂ ਮਾਜਰੇ ਵਰਗੇ ਤੇ ਹੋਰ ਲੋਕ, ਉਹਨਾਂ ਦਾ ਵੀ ਇੱਕੋ ਗੱਲ ਹੀ, ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ, ਹਾਏ ਸੁਖਬੀਰ ਬਾਦਲ ਦਾ ਅਸਤੀਫਾ, ਹਾਏ ਸੁਖਬੀਰ ਬਾਦਲ ਦਾ ਅਸਤੀਫਾ। ਤੇ ਕਈ ਜਿਹੜੇ ਵੱਖ-ਵੱਖ ਪਾਰਟੀਆਂ ਦੁਆਰਾ ਪੰਥ ਦੇ ਰੂਪ 'ਚ ਨਵੇਂ ਪੰਥਕ ਤਿਆਰ ਕੀਤੇ, ਉਹਨਾਂ ਦਾ ਵੀ ਨਿਸ਼ਾਨਾ ਸੁਖਬੀਰ ਬਾਦਲ, ਸੁਖਬੀਰ ਬਾਦਲ, ਉਹਨਾਂ ਦੀ ਵੀ ਹਰ ਗੱਲ ਸੁਖਬੀਰ ਬਾਦਲ। ਤੇ ਫਿਰ ਜੇ ਮੈਂ ਕਹਿ ਦਿਆਂ ਇਹ ਸੱਚੀ ਗੱਲ ਹੈ ਕਿ ਇੱਕ ਤੋਰੀ ਫੁਲਕਾ ਚਲਾਉਣ ਦਾ ਸਿਸਟਮ ਸੁਖਬੀਰ ਬਾਦਲ, ਆਪਣੀ ਰਾਜਨੀਤੀ ਚਲਾਉਣ ਦਾ ਸਿਸਟਮ ਸੁਖਬੀਰ ਬਾਦਲ, ਆਪਣੇ ਚੈਨਲ ਚਲਾਉਣ ਦਾ ਸਿਸਟਮ ਸੁਖਬੀਰ ਬਾਦਲ, ਆਪਣੀ ਬੁੱਧੀਜੀਵਤਾ ਚਮਕਾਉਣ ਦਾ ਨਾਂ ਸੁਖਬੀਰ ਬਾਦਲ। ਹੁਣ ਨਵੇਂ-ਨਵੇਂ ਬੁੱਧੀਜੀਵੀ ਵੀ ਬੜੇ ਉੱਠੇ ਆ, ਉਹ ਪਤਾ ਨਹੀਂ ਹੈ ਕਿੱਥੋਂ ਕਿਹੜੇ ਕਿੱਥੋਂ ਖਿਤਾਬ ਲੈ ਕੇ ਆਏ ਆ ਬੁੱਧੀਜੀਵੀਆਂ ਦਾ, ਉਹਨਾਂ ਦਾ ਵੀ ਤੁਸੀਂ ਵੇਖ ਲਓ ਨਿਸ਼ਾਨਾ ਸੁਖਬੀਰ ਬਾਦਲ, ਸੁਖਬੀਰ ਬਾਦਲ। ਆ ਜਿੰਨੇ ਯੂਟਿਊਬ ਤੇ ਯੂਟਿਊਬ ਤੇ ਬਹਿਣ ਵਾਲੇ ਜਿੰਨੇ ਹੋਰ ਵੀ ਆ, ਨਵੇਂ ਤੋਂ ਨਵਾਂ ਸਿਸਟਮ, ਹਾਏ ਸੁਖਬੀਰ ਬਾਦਲ, ਸੁਖਬੀਰ ਬਾਦਲ।
ਕੁਛ ਨਾ ਕੁਛ ਤਾਂ ਫਿਰ ਬੰਦੇ 'ਚ ਹੈ ਨਾ, ਇਹ ਗੱਲ ਤਾਂ ਮੰਨਣੀ ਹੋਊ। ਦੇਸ਼ਾਂ ਵਿਦੇਸ਼ਾਂ 'ਚ ਪੰਜਾਬ ਦੀ ਰਾਜਨੀਤੀ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਦਿਲਾਂ ਦੀ ਚਾਹਤ ਵੀ ਸੁਖਬੀਰ ਬਾਦਲ ਹੀ ਹੈ। ਭਾਵੇਂ ਕਿ ਅੱਜ ਵਕਤੀ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੀਆਂ ਸਾਜ਼ਿਸ਼ਾਂ ਨੇ ਬੜਾ ਜ਼ੋਰ ਲਾ ਲਿਆ। ਸੱਤ ਸਾਲ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਬੈਠਿਆਂ, ਪਰ ਧੁਰਾ ਸ਼੍ਰੋਮਣੀ ਅਕਾਲੀ ਦਲ ਹੀ ਹੈ ਤੇ ਗੱਲ ਸੁਖਬੀਰ ਬਾਦਲ ਦੀ ਹੈ ਹਰ ਜਗ੍ਹਾ ਤੇ। ਤੁਸੀਂ ਕਿਤੇ ਵੇਖ ਲਿਓ, ਜਿੰਨਾ ਚਿਰ ਸੁਖਬੀਰ ਬਾਦਲ ਦੀ ਗੱਲ ਨਹੀਂ ਚੱਲਦੀ ਓਨਾ ਚਿਰ ਕਿਸੇ ਦੀ ਗੱਲ ਬਣਦੀ ਨਹੀਂ। ਤੇ ਫਿਰ ਜਦੋਂ ਅਸੀਂ ਕਹਿ ਦਿੰਦੇ ਨੇ ਯਾਰ ਉਹ ਬੰਦੇ 'ਚ ਕੁਛ ਨਾ ਕੁਛ ਤਾਂ ਕਲਾ ਹੈ ਹੀ ਹੈ ਨਾ, ਫਿਰ ਸਾਨੂੰ ਵੀ ਇਹਨਾਂ ਦੇ ਜਿਹੜੇ ਚੇਲੇ ਚਪਟੇ ਨਾ ਬੜਾ ਭੈੜਾ ਬੋਲਦੇ ਆ, ਬੜਾ ਕੁਛ ਲਿਖਦੇ, ਲਿਖੀ ਜਾਓ, ਸਾਨੂੰ ਸਾਡੀ ਸਿਹਤ ਤੇ ਅਸਰ ਕੋਈ ਨਹੀਂ। ਪਰ ਸੱਚ ਇਹ ਆ, ਪੰਜਾਬ ਦੀ ਬਦਲੇਗਾ ਤਕਦੀਰ ਜਦੋਂ ਫੇਰ ਆਇਆ ਸੁਖਬੀਰ। ਇਹ ਨਾਂ ਗੂੰਜਦਾ ਰਹਿਣਾ ਹੈ, ਕਿਉਂਕਿ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਵੇਲੇ ਇਸ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਕਰ ਗਿਆ, ਉਸ ਦੇ ਪਿੱਛੇ ਇੱਕੋ ਇੱਕ ਦਿਮਾਗ ਸੀ ਸਰਦਾਰ ਸੁਖਬੀਰ ਸਿੰਘ ਬਾਦਲ। ਉਹ ਕੰਮ ਨਾ ਕਿਸੇ ਤੋਂ ਹੋਣੇ ਆ, ਨਾ ਕਿਸੇ ਨੇ ਕਰਨੇ ਆ, ਨਾ ਕੋਈ ਕਰ ਸਕਦਾ ਹੀ ਆ। ਅੱਜ ਲੱਖ ਵੱਡੇ ਵੱਡੇ ਯਤਨ ਕੀਤੇ ਜਾ ਰਹੇ ਨੇ ਕਿ ਸੁਖਬੀਰ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਤੋਂ ਲਾਂਭੇ ਹੋ ਜਾਵੇ, ਸੁਖਬੀਰ ਸ਼੍ਰੋਮਣੀ ਅਕਾਲੀ ਦਲ ਤੋਂ ਪਾਸੇ ਹੋ ਜਾਵੇ, ਤੇ ਇੱਥੇ ਪੰਜਾਬ ਦੀ ਗੱਲ ਤੇ ਸਿੱਖ ਤੇ ਸਿਆਸਤ ਦੀ ਗੱਲ ਕਰਨ ਵਾਲਾ ਕੋਈ ਬਚੇ ਨਾ। ਵੱਡੇ ਵੱਡੇ ਮਗਰਮੱਛਾਂ ਦਾ ਇੱਕੋ ਹੀ ਨਿਸ਼ਾਨਾ ਹੈ, ਉਹ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਵਰਤ ਰਹੇ ਆ। ਨਿਸ਼ਾਨਾ ਸਿਰਫ ਇਹੀ ਹੈ ਕਿ ਸੁਖਬੀਰ ਦਾ ਅਸਤੀਫਾ ਲੈ ਲਓ ਜੀ, ਸੁਖਬੀਰ ਪਾਸੇ ਕਰ ਦਿਓ ਬਸ, ਫਿਰ ਬਚੇਗਾ ਅਕਾਲੀ ਦਲ। ਉਹਨਾਂ ਦੀ ਗੱਲ ਵੇਖੋ ਕਿੱਡੀ ਸੋਹਣੀ। ਪੜਿਓ, ਤੁਸੀਂ ਬਚਾਓ ਅਕਾਲੀ ਦਲ ਨੂੰ, ਤੁਸੀਂ ਤੁਰੋ, ਤੁਸੀਂ ਜਾਓ ਲੋਕਾਂ 'ਚ, ਸੁਖਬੀਰ ਦੇ ਬਰਾਬਰ ਆਪਣੇ ਆਪ ਨੂੰ ਖੜਾ ਕਰੋ। ਸੁਖਬੀਰ ਵਰਗੀ ਜਿਹੜੀ ਪੰਜਾਬ ਦੀ ਨੁਹਾਰ ਬਦਲਣ ਵਾਲੀ ਗੱਲ ਆ ਤੁਸੀਂ ਕਰੋ। ਤੁਹਾਨੂੰ ਵੀ ਰੱਬ ਨੇ ਦਿਮਾਗ ਦਿੱਤਾ ਹੈ, ਤੁਹਾਨੂੰ ਵੀ ਰੱਬ ਨੇ ਸ਼ਕਤੀ ਦਿੱਤੀ ਹੈ, ਤੁਸੀਂ ਆਪਣੀ ਲਕੀਰ ਸੁਖਬੀਰ ਤੋਂ ਲੰਮੀ ਕਰੋ ਖਾਂ, ਸੁਖਬੀਰ ਨੂੰ ਪਿੱਛੇ ਕਰਨ ਦਾ ਯਤਨ ਕਿਉਂ ਕਰਦੇ ਹੋ? ਤੁਸੀਂ ਆਪਣਾ ਆਪ ਅੱਗੇ ਵਧਾਓ। ਪਰ ਨਹੀਂ, ਇਹ ਜਿੰਨਾ ਯਤਨ ਹੋ ਰਿਹਾ, ਜਿੰਨੇ ਅੱਜ ਪ੍ਰੈਸ ਕਾਨਫਰੰਸਾਂ ਕਰ ਕਰਕੇ ਬੋਲ ਰਹੇ ਹਨ, ਇਹਨਾਂ ਦੇ ਪਿੱਛੇ ਕੁਝ ਤਾਕਤ ਹੋਰ ਬੋਲ ਰਹੀ ਹੈ, ਜਿਨ੍ਹਾਂ ਦਾ ਨਿਸ਼ਾਨਾ ਹੀ ਇੱਕ ਹੈ ਕਿ ਪੰਜਾਬ ਨੂੰ ਹੜੱਪਣਾ ਕਿਵੇਂ ਹੈ, ਪੰਜਾਬ ਨੂੰ ਨਿਗਲਣਾ ਕਿਵੇਂ ਹੈ। ਉਹ ਤਾਂ ਨਿਗਲਿਆ ਜਾਣਾ ਹੈ ਅਕਾਲੀ ਦਲ ਕਮਜ਼ੋਰ ਹੋਊ, ਤੇ ਅਕਾਲੀ ਦਲ ਕਮਜ਼ੋਰ ਤਾਂ ਹੋਊ ਉਹਨੂੰ ਲੀਡਰਲੈਸ ਕਰ ਲਓ। ਤੇ ਲੀਡਰ ਇੱਕੋ ਹੀ ਹੈ, ਇਹ ਸਾਰੇ ਸਾਰਿਆਂ ਨੂੰ ਪਤਾ ਹੈ। ਇਹ ਗੱਲ ਸਾਰੀਆਂ ਪਾਰਟੀਆਂ ਦੇ ਬੰਦੇ ਵੀ ਇਹ ਗੱਲ ਕਹਿੰਦੇ ਆ ਤੇ ਆਮ ਜਿਹੜੇ ਲੋਕ ਨੇ ਉਹ ਵੀ ਇਹ ਗੱਲ ਕਹਿੰਦੇ ਆ ਵੀ ਸੁਖਬੀਰ ਤੋਂ ਬਿਨਾਂ ਗੱਲ ਨਹੀਂ ਚੱਲਣੀ।
ਤੇ ਫਿਰ ਨਿਸ਼ਾਨਾ ਸੁਖਬੀਰ ਨੂੰ ਤਾਂ ਹੀ ਬਣਾਉਂਦੇ ਆ ਨਾ ਵੀ ਜੇ ਸੁਖਬੀਰ ਤੋਂ ਬਿਨਾਂ ਗੱਲ ਨਹੀਂ ਚੱਲਣੀ। ਸੋ ਮੇਰਾ ਗੱਲ ਕਰਨ ਦਾ ਮਤਲਬ ਇਹ ਸੀ ਕਿ ਜਿਹੜੇ ਲੋਕ ਇਸ ਨਾਂ ਤੋਂ ਰੋਟੀ ਕਮਾ ਰਹੇ ਆ, ਉਹਨਾਂ ਨੂੰ ਮੁਬਾਰਕਬਾਦ ਹੈ, ਕਮਾਓ, ਕੋਈ ਗੱਲ ਨਹੀਂ। ਜੇ ਕਿਸੇ ਮਨੁੱਖ ਦੇ ਨਾਂ ਤੋਂ ਤੁਹਾਡੀ ਤੁਹਾਡਾ ਤੋਰੀ ਫੁਲਕਾ ਚੱਲਦਾ, ਤੁਸੀਂ ਆਪਦਾ ਚਲਾਓ, ਪਰ ਇਹ ਗੱਲ ਯਾਦ ਰੱਖਿਓ ਕਿ ਇੰਨੀ ਨੀਚਤਾ ਵੱਲ ਨਾ ਥੱਲੇ ਚਲੇ ਜਾਇਓ ਕਿ ਕੱਲ੍ਹ ਨੂੰ ਫਿਰ ਪਛਤਾਉਣਾ ਪੈ ਜੇ।